ਦੇਸ਼ ਲਈ ਤੂੰ ਜਿੰਦੜੀ ਵਾਰੀ, ਤੇਰੀ ਕੁਰਬਾਨੀ ਵੀਰਾ, ਤੇਰੇ ਜਿਹਾ ਨਾ ਕੋਈ ਹੋਣਾ, ਨਾ ਕਿਸੇ ਨੇ ਆਉਣਾ।
ਵਾਹ ਵਾਹ।
ਵੀਰ ਭਗਤ ਸਿੰਘ ਤੇਰੇ ਵਰਗਾ ਮਾਂ ਨੇ ਪੁੱਤ ਨਹੀਂ ਜੰਮਣਾ।
ਵਾਹ ਵਾਹ।
ਹਾਏ ਵੀਰ ਭਗਤ ਸਿੰਘ ਤੇਰੇ ਵਰਗਾ ਮਾਂ ਨੇ ਪੁੱਤ ਨਹੀਂ ਜੰਮਣਾ।
ਵਾਹ ਵਾਹ।
ਫਾਂਸੀ ਦਾ ਰੱਸਾ ਚੁੰਮਦੇ ਹੋਏ ਵੀ, ਫਾਂਸੀ ਦਾ ਰੱਸਾ ਚੁੰਮਦੇ ਹੋਏ ਨੇ ਵੀ ਇਨਕਲਾਬ ਦਾ ਨਾਰਾ ਲਾਇਆ।
ਹੂੰ।
ਵੀਰ ਭਗਤ ਸਿੰਘ ਤੇਰੇ ਵਰਗਾ ਮਾਂ ਨੇ ਪੁੱਤ ਨਹੀਂ ਜੰਮਣਾ।
ਵਾਹ ਜੀ ਵਾਹ।
ਹਾਏ ਵੀਰ ਭਗਤ ਸਿੰਘ ਤੇਰੇ ਵਰਗਾ ਮਾਂ ਨੇ ਪੁੱਤ ਨਹੀਂ ਜੰਮਣਾ।
ਤੇ।